ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਪਾਸ ਜਿਹੋ ਜਿਹੀ ਭਾਵਨਾ ਲੈ ਕੇ ਕੋਈ ਆਉਂਦਾ ਹੈ, ਜਿਹੋ ਜਿਹੀ ਰੁਚੀ ਨਾਲ ਆਉਂਦਾ ਹੈ, ਉਹੋ ਜਿਹਾ ਹੀ ਫਲ ਉਸ ਨੂੰ ਪ੍ਰਾਪਤ ਹੁੰਦਾ ਹੈ। ਕੁਝ ਲੋਕ ਐਸੇ ਹੁੰਦੇ ਹਨ ਜੋ ਦੇਖਾ ਦੇਖੀ ਹੀ ਗੁਰੂ ਘਰ ਆਉਣ ਲੱਗ ਜਾਂਦੇ ਹਨ। ਗੁਰੂ ਪ੍ਰਤੀ ਉਹਨਾਂ ਦੇ ਅੰਦਰ ਕਿਸੇ ਤਰ੍ਹਾਂ ਦੇ ਸ਼ਰਧਾ ਜਾਂ ਪ੍ਰੇਮ ਭਾਵਨਾ ਨਹੀਂ ਹੁੰਦੀ। ਦੇਖਾ ਦੇਖੀ ਉਹ ਬਾਣੀ ਵੀ ਪੜ੍ਹਦੇ ਹਨ, ਕਥਾ ਕੀਰਤਨ ਵੀ ਸੁਣਦੇ ਹਨ, ਪਰ ਫਿਰ ਵੀ ਉਹਨਾਂ ਦੇ ਅੰਦਰੋਂ ਈਰਖਾ, ਕ੍ਰੋਧ, ਹੰਕਾਰ ਆਦਿਕ ਮਾੜੀਆਂ ਆਦਤਾਂ ਦੂਰ ਨਹੀਂ ਹੁੰਦੀਆਂ। ਅਤੇ ਇੱਕ ਉਹ ਸਿੱਖ ਹੁੰਦੇ ਹਨ ਜਿਨ੍ਹਾਂ ਦੀ ਆਪਣੇ ਗੁਰੂ ਪ੍ਰਤੀ ਸ਼ਰਧਾ ਅਤੇ ਪ੍ਰੇਮ ਭਾਵਨਾ ਪੂਰੀ ਹੁੰਦੀ ਹੈ। ਉਹਨਾਂ ਨਾਲ ਮਾੜਾ ਵੀ ਹੋ ਜਾਵੇ ਤਾਂ ਉਹ ਗੁਰੂ ਦਾ ਹੁਕਮ ਹੀ ਸਮਝਦੇ ਹਨ। ਉਹਨਾਂ ਨੂੰ ਕੋਈ ਪੱਥਰ ਮਾਰੇ, ਗਾਲਾਂ ਕੱਢੇ, ਫਿਰ ਵੀ ਉਹਨਾਂ ਦਾ ਗੁਰੂ ਪ੍ਰਤੀ ਪ੍ਰੇਮ ਅਤੇ ਸ਼ਰਧਾ ਘੱਟ ਨਹੀਂ ਹੁੰਦੇ। ਆਪਣੇ ਨਾਲ ਈਰਖਾ ਕਰਨ ਵਾਲਿਆਂ ਨਾਲ ਵੀ ਉਹ ਨਫ਼ਰਤ ਨਹੀਂ ਕਰਦੇ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇੱਕ ਐਸਾ ਹੀ ਸਿੱਖ ਜਿਸ ਲਈ ਗੁਰੂ ਦਾ ਹੁਕਮ ਹੀ ਸਭ ਤੋਂ ਪਹਿਲੇ ਸੀ। ਹਰ ਵੇਲੇ ਪ੍ਰੇਮ ਭਾਵਨਾ ਸ਼ਰਧਾ ਨਾਲ ਸੇਵਾ ਸਿਮਰਨ ਕਰਦੇ ਰਹਿਣਾ ਹੀ ਉਸ ਦਾ ਮਨੋਰਥ ਸੀ। ਉਸ ਉੱਪਰ ਗੁਰੂ ਮਹਾਰਾਜ ਵੀ ਬੜਾ ਪ੍ਰਸੰਨ ਸਨ, ਪਰ ਕੁਝ ਸਿੱਖਾਂ ਨੂੰ ਇਹ ਬਰਦਾਸ਼ਤ ਨਾ ਹੋਇਆ। ਉਹਨਾਂ ਨੇ ਉਸ ਸਿੱਖ ਨੂੰ ਮਾਰਿਆ, ਕੁੱਟਿਆ ਅਤੇ ਡਰਾਇਆ ਵੀ। ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸ ਸਿੱਖ ਨੇ, ਜਿਸ ਦੀ ਗੁਰੂ ਪ੍ਰਤੀ ਬਹੁਤ ਭਾਵਨਾ ਸੀ, ਨੇ ਉਹਨਾਂ ਸਿੱਖਾਂ ਬਾਰੇ ਕੀ ਕਿਹਾ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇੱਕ ਭਾਈ ਜੱਗਾ ਸਿੰਘ ਨਾਮ ਦਾ ਸਿੱਖ ਹੋਇਆ ਹੈ। ਗੁਰੂ ਮਹਾਰਾਜ ਉਸ ਉੱਤੇ ਬੜਾ ਹੀ ਪ੍ਰਸੰਨ ਸਨ, ਕਿਉਂਕਿ ਉਹ ਗੁਰੂ ਮਹਾਰਾਜ ਦੇ ਨੇੜੇ ਰਹਿ ਕੇ ਹੈਂਕੜ ਵਿੱਚ ਨਹੀਂ ਸੀ ਆਉਂਦਾ। ਮੈਂ ਕੁਝ ਬਣ ਗਿਆ ਹਾਂ, ਇਸ ਤਰ੍ਹਾਂ ਦੇ ਵਿਚਾਰ ਕਦੀ ਨਹੀਂ ਸੀ ਕੀਤੇ। ਨਾ ਹੀ ਕਦੀ ਉਸਨੇ ਇਸ ਗੱਲ ਦਾ ਵਿਚਾਰ ਕੀਤਾ ਸੀ ਕਿ ਗੁਰੂ ਮਹਾਰਾਜ ਹਰ ਵੇਲੇ ਮੈਨੂੰ ਹੀ ਪੁਕਾਰਦੇ ਰਹਿੰਦੇ ਹਨ। ਹਰ ਵਕਤ ਨਿਮਰਤਾ ਵਿੱਚ ਰਹਿੰਦਾ ਸੀ। ਉਸ ਦੇ ਗਿਆਨ ਵਿੱਚ ਅਤੇ ਉਸ ਦੀ ਸ਼ਰਧਾ ਵਿੱਚ ਕਦੀ ਫਰਕ ਨਹੀਂ ਸੀ ਪਿਆ। ਜਦੋਂ ਪਹਿਲੇ ਦਿਨ ਆਇਆ ਸੀ, ਉਸ ਵੇਲੇ ਵੀ ਗੁਰੂ ਸਾਹਿਬ ਦੇ ਗੁਰਸਿੱਖਾਂ ਦਾ ਸਤਿਕਾਰ ਕਰਦਾ ਸੀ ਅਤੇ ਜਦੋਂ ਗੁਰੂ ਮਹਾਰਾਜ ਹਰ ਵਕਤ ਲਈ ਕੋਲ ਚਲਾ ਗਿਆ, ਫਿਰ ਵੀ ਗੁਰਸਿੱਖਾਂ ਦਾ ਉਸੇ ਤਰ੍ਹਾਂ ਹੀ ਸਤਿਕਾਰ ਕਰਦਾ ਰਿਹਾ। ਪਰ ਉਹਨਾਂ ਵਿੱਚੋਂ ਕੁਝ ਸਿੱਖ ਜੋ ਗੁਰੂ ਜੀ ਦੇ ਨਿਕਟਵਰਤੀ ਤਾਂ ਸਨ, ਜੋ ਭਾਈ ਜੱਗਾ ਦਾ ਬਾਰ-ਬਾਰ ਗੁਰੂ ਸਾਹਿਬ ਨੂੰ ਮਿਲਣਾ ਅਤੇ ਉਹਨਾਂ ਦੇ ਵਿੱਚ ਜੋ ਆਪਸੀ ਪਿਆਰ ਦੇ ਬਚਨ ਬਿਲਾਸ ਹੁੰਦੇ ਸਨ, ਉਹਨਾਂ ਨੂੰ ਸਹਿਣ ਨਹੀਂ ਸੀ ਕਰ ਸਕਦੇ। ਅਤੇ ਜਦੋਂ ਵੀ ਗੁਰੂ ਮਹਾਰਾਜ ਆਸੇ-ਪਾਸੇ ਹੁੰਦੇ ਸੀ ਤਾਂ ਉਹ ਈਰਖਾ ਦੇ ਭਰੇ ਸਿੱਖ ਉਸ ਜੱਗਾ ਸਿੰਘ ਨੂੰ ਕਹਿੰਦੇ ਸਨ ਕਿ ਤੇਰੇ ਵਿੱਚ ਕੋਈ ਐਸੀ ਖਾਸ ਗੱਲ ਨਹੀਂ, ਤੇਰੇ ਵਰਗੇ ਤਾਂ ਵੀਹ ਆਏ ਨੇ ਅਤੇ ਪਤਾ ਵੀ ਨਹੀਂ ਲੱਗਿਆ ਕਦੋਂ ਉਹ ਇੱਥੋਂ ਚਲੇ ਵੀ ਗਏ ਹਨ। ਤੂੰ ਜੋ ਇਹਨਾਂ ਗੁਰੂ ਮਹਾਰਾਜ ਦੇ ਅੱਗੇ ਨੱਠਿਆ ਫਿਰਦਾ ਹੈ, ਉਹਨਾਂ ਦੇ ਅੱਗੇ ਅੱਗੇ ਦੌੜ ਭੱਜ ਕੇ ਦਿਖਾਉਂਦਾ ਹੈ, ਤੇਰਾ ਵੀ ਇੱਕ ਦਿਨ ਐਸਾ ਹੀ ਹਾਲ ਹੋਣਾ ਹੈ।
ਇਸ ਤਰ੍ਹਾਂ ਦੇ ਬੜੇ ਹੀ ਕ੍ਰੋਧ ਅਤੇ ਨਿਰਾਦਰ ਦੇ ਸ਼ਬਦ ਬੋਲਿਆ ਕਰਦੇ ਸਨ ਅਤੇ ਉਹ ਜੱਗਾ ਸਿੰਘ ਹੱਥ ਜੋੜ ਕੇ ਮੱਥਾ ਟੇਕ ਦਿਆ ਕਰਦਾ ਸੀ ਅਤੇ ਕਹਿੰਦਾ ਸੀ, ਗੁਰਸਿੱਖੋ, ਮੈਂ ਅਣਜਾਣ ਹਾਂ, ਮੈਨੂੰ ਪਤਾ ਨਹੀਂ ਹੈ, ਤੁਸੀਂ ਮੈਨੂੰ ਸਮੱਤ ਦਿਆ ਕਰੋ। ਤਾਂ ਉਹ ਸਿੱਖ ਕਹਿ ਦਿੰਦੇ ਸਨ, ਚੰਗਾ ਹੈ, ਤੈਨੂੰ ਅਸੀਂ ਸਮੱਤ ਦਵਾਂਗੇ, ਚੰਗੀ ਤਰ੍ਹਾਂ ਦਵਾਂਗੇ। ਇੱਕ ਦਿਨ ਗੁਰੂ ਮਹਾਰਾਜ ਬਾਹਰ ਗਏ ਹੋਏ ਸਨ। ਭਾਈ ਜੱਗਾ ਸਿੰਘ ਅਤੇ ਉਹ ਨਿਕਟਵਰਤੀ ਸਿੱਖ ਪਿੱਛੇ ਰਹਿ ਗਏ। ਉਹਨਾਂ ਸਿੱਖਾਂ ਨੇ ਅੱਜ ਦੇਖਿਆ ਕਿ ਅੱਜ ਨੇੜੇ ਤੇੜੇ ਗੁਰੂ ਮਹਾਰਾਜ ਤਾਂ ਹੈ ਹੀ ਨਹੀਂ, ਨਾ ਕੋਈ ਮਾਤਾਵਾਂ ਹਨ, ਨਾ ਹੀ ਕੋਈ ਸਿੱਖ ਸੰਗਤ ਹੈ, ਨਾ ਹੀ ਕੋਈ ਗੁਰੂ ਸਾਹਿਬ ਹਨ। ਉਸ ਵੇਲੇ ਉਹਨਾਂ ਨੇ ਭਾਈ ਜੱਗਾ ਸਿੰਘ ਨੂੰ ਫੜ ਲਿਆ ਅਤੇ ਕਹਿਣ ਲੱਗੇ, ਅੱਜ ਤੈਨੂੰ ਮੱਤ ਦੇਣੀ ਹੈ, ਅਤੇ ਉਸ ਨੂੰ ਪਕੜ ਕੇ ਮੁੱਕੇ, ਥੱਪੜ, ਗੋਡੇ ਮਾਰਨ ਲੱਗੇ, ਥੱਲੇ ਸੁੱਟ ਲਿਆ, ਬੜਾ ਹੀ ਜ਼ਿਆਦਾ ਕੁੱਟਿਆ ਅਤੇ ਮੂੰਹੋਂ ਬੋਲ ਰਹੇ ਹਨ ਕਿ ਬੜਾ ਹੀ ਜ਼ਿਆਦਾ ਗੁਰੂ ਮਹਾਰਾਜ ਦੇ ਅੱਗੇ ਪਿੱਛੇ ਫਿਰ ਫਿਰ ਕੇ ਦਿਖਾਉਂਦਾ ਹੈ। ਬੜੀ ਹੀ ਈਰਖਾ ਦਿਖਾਈ ਉਹਨਾਂ ਨੇ, ਇੰਨਾ ਜ਼ਿਆਦਾ ਮਾਰਿਆ ਕੁੱਟਿਆ ਕਿ ਉਸਦੇ ਸਰੀਰ ਤੇ ਨਿਸ਼ਾਨ ਪੈ ਗਏ। ਜਦੋਂ ਉਹਨਾਂ ਸਿੱਖਾਂ ਨੇ ਉਸ ਜੱਗਾ ਸਿੰਘ ਨੂੰ ਛੱਡਿਆ ਤਾਂ ਭਾਈ ਜੱਗਾ ਨੇ ਉੱਠ ਕੇ ਆਪਣੇ ਕੱਪੜੇ ਝਾੜੇ, ਦਸਤਾਰ ਸਜਾਈ ਅਤੇ ਪਿੱਛੇ ਹਟ ਕੇ ਨਮਸਕਾਰ ਕੀਤੀ ਅਤੇ ਕਹਿਣ ਲੱਗਾ, ਭਰਾਵੋ, ਮੈਂ ਛੋਟਾ ਭਰਾ, ਮੈਨੂੰ ਤਾਂ ਇਸ ਤਰ੍ਹਾਂ ਦੀ ਸਮੱਤ ਤੁਹਾਨੂੰ ਦੇਣੀ ਹੀ ਚਾਹੀਦੀ ਸੀ। ਹੁਣ ਤਾਂ ਮੈਂ ਹੋਰ ਸਾਵਧਾਨ ਹੋ ਕੇ ਚੱਲਾਂਗਾ। ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿਉਂਕਿ ਤੁਸੀਂ ਤਾਂ ਮੇਰਾ ਭਲਾ ਹੀ ਲੋਚਦੇ ਹੋ। ਇਤਨੇ ਸਮੇਂ ਨੂੰ ਗੁਰੂ ਮਹਾਰਾਜ ਆ ਗਏ ਅਤੇ ਵੇਖਦਿਆਂ ਹੀ ਸਾਰੀ ਗੱਲ ਨੂੰ ਸਮਝ ਗਏ ਕਿ ਭਾਈ ਜੱਗਾ ਨਾਲ ਬੜੀ ਈਰਖਾ ਹੋ ਰਹੀ ਹੈ ਅਤੇ ਅੱਜ ਹੱਥਾਪਾਈ ਕਰਕੇ ਗੁਰਸਿੱਖਾਂ ਨੇ ਮਾਰਿਆ ਕੁੱਟਿਆ ਹੈ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਸੰਗਤਾਂ ਨੂੰ ਇਕੱਠਾ ਕਰ ਲਿਆ ਅਤੇ ਭਾਈ ਜੱਗਾ ਨੂੰ ਬੁਲਾ ਕੇ ਕਹਿਣ ਲੱਗੇ, ਭਾਈ ਜੱਗਾ, ਸੱਚ ਦੱਸ, ਅੱਜ ਤੇਰੇ ਨਾਲ ਕੀ ਹੋਇਆ ਹੈ? ਭਾਈ ਜੱਗਾ ਕਹਿਣ ਲੱਗਾ, ਸੱਚੇ ਪਾਤਸ਼ਾਹ, ਤੁਸੀਂ ਤਾਂ ਘਟ ਘਟ ਦੇ ਜਾਣਨਹਾਰ ਹੋ, ਤੁਸੀਂ ਤਾਂ ਹਰ ਚੀਜ਼ ਨੂੰ ਜਾਣਦੇ ਹੋ, ਤੁਹਾਨੂੰ ਤਾਂ ਸਾਰਾ ਹੀ ਪਤਾ ਹੈ, ਕਿਤੇ ਮੈਂ ਦੱਸਣ ਵਿੱਚ ਕੋਈ ਗਲਤੀ ਨਾ ਕਰ ਜਾਵਾਂ। ਗੁਰੂ ਮਹਾਰਾਜ ਕਹਿਣ ਲੱਗੇ, ਫਿਰ ਵੀ ਦੱਸ। ਤਾਂ ਭਾਈ ਜੱਗਾ ਕਹਿਣ ਲੱਗਾ, ਮਹਾਰਾਜ, ਅੱਜ ਤਾਂ ਮੇਰੇ ਤੇ ਬੜੀ ਕਿਰਪਾ ਕੀਤੀ ਹੈ ਮੇਰੇ ਭਰਾਵਾਂ ਨੇ, ਮੇਰੇ ਸਾਰੇ ਪਾਪ ਕੱਟ ਦਿੱਤੇ ਹਨ, ਮੈਨੂੰ ਸਮੱਤ ਦੇ ਦਿੱਤੀ ਹੈ। ਉਸ ਵੇਲੇ ਗੁਰੂ ਮਹਾਰਾਜ ਨੇ ਉਹਨਾਂ ਸਿੱਖਾਂ ਨੂੰ ਵੀ ਬੁਲਾ ਲਿਆ ਅਤੇ ਸੰਗਤ ਦੇ ਸਾਹਮਣੇ ਸਾਰੀ ਗੱਲ ਪ੍ਰਗਟ ਕਰ ਦਿੱਤੀ। ਕਹਿਣ ਲੱਗੇ, ਗੁਰਸਿੱਖੋ, ਇੱਕ ਪਾਸੇ ਇਹ ਸਿੱਖ ਹਨ ਅਤੇ ਇੱਕ ਪਾਸੇ ਭਾਈ ਜੱਗਾ। ਸਾਡੀ ਗੈਰ ਹਾਜ਼ਰੀ ਵਿੱਚ ਇਹਨਾਂ ਸਿੱਖਾਂ ਨੇ ਭਾਈ ਜੱਗੇ ਉੱਤੇ ਹੱਥ ਉਠਾਇਆ ਹੈ, ਇਸ ਨੂੰ ਬੜਾ ਕੁੱਟਿਆ ਹੈ ਅਤੇ ਗਾਲਾਂ ਵੀ ਕੱਢੀਆਂ ਹਨ। ਕਿਉਂਕਿ ਗੁਰੂ ਮਹਾਰਾਜ ਦੇ ਆਲੇ ਦੁਆਲੇ ਤਾਂ ਚੰਗੇ ਬੰਦੇ ਵੀ ਹੁੰਦੇ ਹਨ, ਪਰ ਸੁਭਾਅ ਦੇ ਮਾੜੇ ਬੰਦੇ ਵੀ ਹੁੰਦੇ ਹਨ, ਜਿਨ੍ਹਾਂ ਦੇ ਸੁਭਾਅ ਕਦੀ ਨਹੀਂ ਬਦਲਦੇ। ਉਸ ਵੇਲੇ ਸੰਗਤਾਂ ਨੇ ਪੁੱਛਿਆ, ਪਾਤਸ਼ਾਹ, ਇਹ ਤਾਂ ਹਰ ਸਮੇਂ ਤੁਹਾਡੇ ਕੋਲ ਰਹਿੰਦੇ ਹਨ, ਇਹ ਤਾਂ ਤੁਹਾਡੇ ਨਿਕਟਵਰਤੀ ਸਿੱਖ ਹਨ, ਅਸੀਂ ਤਾਂ ਹਰ ਰੋਜ਼ ਇਹਨਾਂ ਨੂੰ ਫਤਿਹ ਬੁਲਾਉਂਦੇ ਹਾਂ, ਇਹਨਾਂ ਨੂੰ ਚਰਨਾਂ ਤੇ ਨਮਸਕਾਰ ਕਰਦੇ ਹਾਂ, ਇਹਨਾਂ ਦਾ ਆਦਰ ਸਤਿਕਾਰ ਕਰਦੇ ਹਾਂ ਅਤੇ ਆਪ ਦੇ ਬਾਰੇ ਇਹਨਾਂ ਦੇ ਮੁਖ ਤੋਂ ਹੀ ਬਚਨ ਸੁਣਨਾ ਚਾਹੁੰਦੇ ਹਾਂ। ਇਹ ਸਾਡੀ ਸਮਝ ਤੋਂ ਤਾਂ ਬਾਹਰ ਦੀ ਗੱਲ ਹੈ, ਆਪ ਹੀ ਕਿਰਪਾ ਕਰਕੇ ਸਾਨੂੰ ਸਮਝਾਉਣਾ ਕਰੋ। ਉਸ ਵੇਲੇ ਗੁਰੂ ਮਹਾਰਾਜ ਨੇ ਇੱਕ ਪੱਥਰ ਅਤੇ ਕੁਝ ਪਤਾਸੇ ਲਿਆਉਣ ਨੂੰ ਕਿਹਾ ਅਤੇ ਨਾਲ ਹੀ ਪਾਣੀ ਦੇ ਦੋ ਬਰਤਨ ਮੰਗਵਾ ਲਏ। ਇੱਕ ਬਰਤਨ ਵਿੱਚ ਪੱਥਰ ਪਾ ਦਿੱਤਾ ਅਤੇ ਇੱਕ ਵਿੱਚ ਪਤਾਸੇ ਪਾ ਦਿੱਤੇ ਅਤੇ ਉਹਨਾਂ ਨੂੰ ਪਰਾਂ ਰੱਖ ਕੇ ਕੁਝ ਬਚਨ ਬਿਲਾਸ ਕਰਦੇ ਰਹੇ। ਜਦੋਂ ਕੁਝ ਦੇਰ ਹੋ ਗਈ ਤਾਂ ਗੁਰੂ ਮਹਾਰਾਜ ਨੇ ਹੁਕਮ ਕੀਤਾ ਪਤਾਸਿਆਂ ਵਾਲਾ ਅਤੇ ਪੱਥਰ ਵਾਲਾ ਦੋਨੋਂ ਬਰਤਨ ਲੈ ਆਓ। ਜਦੋਂ ਉਹ ਬਰਤਨ ਲਿਆਂਦੇ ਗਏ ਤਾਂ ਗੁਰੂ ਮਹਾਰਾਜ ਨੇ ਉਹਨਾਂ ਬਰਤਨਾਂ ਵਿੱਚੋਂ ਪੱਥਰ ਤਾਂ ਚੁੱਕ ਲਿਆ ਅਤੇ ਕਹਿਣ ਲੱਗੇ ਕਿ ਪੱਥਰ ਤਾਂ ਸਾਡੇ ਹੱਥ ਵਿੱਚ ਆ ਗਿਆ ਹੈ, ਪਰ ਪਤਾਸੇ ਤਾਂ ਦਿਖ ਹੀ ਨਹੀਂ ਰਹੇ, ਕਿਉਂਕਿ ਉਹ ਤਾਂ ਪਾਣੀ ਦੇ ਵਿੱਚ ਹੀ ਘੁਲ ਗਏ ਹਨ। ਸੰਗਤਾਂ ਕਹਿਣ ਲੱਗੀਆਂ, ਪਾਤਸ਼ਾਹ, ਸਾਡੀ ਸਮਝ ਵਿੱਚ ਨਹੀਂ ਆ ਰਿਹਾ, ਤੁਸੀਂ ਇਹ ਕੀ ਕੌਤਕ ਵਰਤਾਇਆ ਹੈ? ਤਾਂ ਗੁਰੂ ਮਹਾਰਾਜ ਕਹਿਣ ਲੱਗੇ, ਇੱਕ ਉਹ ਹੁੰਦੇ ਹਨ ਜਿਹੜੇ ਸਾਡੇ ਕੋਲ ਪੱਥਰ ਰੂਪ ਵਿੱਚ ਹੁੰਦੇ ਨੇ। ਸਤਿਗੁਰੂ ਤਾਂ ਸਭ ਦਾ ਭਲਾ ਮਨਾਉਂਦਾ ਹੈ, ਪਰ ਇਹ ਜਿਹੜੇ ਪੱਥਰ ਰੂਪ ਵਿੱਚ ਹੁੰਦੇ ਨੇ, ਇਹਨਾਂ ਦਾ ਹਿਰਦਾ ਇੰਨਾ ਕਠੋਰ ਹੁੰਦਾ ਹੈ, ਇਹਨਾਂ ਤੇ ਅਸਰ ਨਹੀਂ ਪੈਂਦਾ। ਇਹਨਾਂ ਦੇ ਹਿਰਦੇ ਅੰਦਰ ਗੁਰੂ ਦੇ ਉਪਦੇਸ਼ ਨਹੀਂ ਵਸਦੇ, ਇਹ ਉੱਥੇ ਦੇ ਉੱਥੇ ਹੀ ਰਹਿੰਦੇ ਹਨ। ਇਹਨਾਂ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਬਦਲਾਵ ਨਹੀਂ ਹੁੰਦਾ। ਬਾਹਰੋਂ ਚਾਹੇ ਉਹ ਭੇਖ ਨਾਲ ਬਦਲ ਜਾਂਦੇ ਹਨ, ਬਾਣੀਆਂ ਵੀ ਪੜ੍ਹ ਲੈਂਦੇ ਹਨ, ਪਰ ਅੰਦਰੋਂ ਨਹੀਂ ਬਦਲਦੇ। ਅੰਦਰੋਂ ਤਾਂ ਆਪਣੀ ਹਉਮੈ ਉਹਨਾਂ ਦੀ ਕਾਇਮ ਰਹਿੰਦੀ ਹੈ। ਅਤੇ ਦੂਸਰੇ ਪਾਸੇ ਇਹ ਭਾਈ ਜੱਗਾ ਸਿੰਘ ਹੈ ਜੋ ਗੁਰੂ ਦੇ ਪਿਆਰ ਦੇ ਵਿੱਚ ਘੁਲਿਆ ਪਿਆ ਹੈ। ਤੁਸੀਂ ਖੁਦ ਹੀ ਵੇਖਿਆ ਹੈ ਕਿਸ ਤਰ੍ਹਾਂ ਨਿਮਰਤਾ ਨਾਲ ਕਿਹਾ ਹੈ, ਪਾਤਸ਼ਾਹ, ਮੇਰੇ ਵੱਡੇ ਭਰਾਵਾਂ ਨੇ ਮੈਨੂੰ ਸੁਮੱਤ ਦਿੱਤੀ ਹੈ, ਹੋਇਆ ਤਾਂ ਕੁਝ ਵੀ ਨਹੀਂ, ਮੈਂ ਮੂਰਖ ਹਾਂ, ਮੇਰੀ ਸਮਝ ਥੋੜੀ ਹੈ, ਇਹਨਾਂ ਨੇ ਤੇ ਮੇਰੇ ਤੇ ਕਿਰਪਾ ਕੀਤੀ ਹੈ, ਮੈਨੂੰ ਸੁਮੱਤ ਬਖਸ਼ੀ ਹੈ। ਐਸੇ ਸਿੱਖ ਅਤੇ ਫਿਰ ਗੁਰੂ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਐਸੇ ਸਿੱਖ ਭਾਵਨੀ ਦੇ ਸਿੱਖ ਹੁੰਦੇ ਹਨ ਜਿਨ੍ਹਾਂ ਵਾਸਤੇ ਗੁਰੂ ਹੀ ਪਰਮੇਸ਼ਰ ਰੂਪ ਹੁੰਦਾ ਹੈ। ਉਹਨਾਂ ਲਈ ਗੁਰੂ ਤੇ ਵਾਹਿਗੁਰੂ ਵਿੱਚ ਕੋਈ ਫਰਕ ਨਹੀਂ ਹੁੰਦਾ। ਐਸੇ ਭਾਵਨੀ ਦੇ ਸਿੱਖ ਗੁਰੂ ਗੁਰ ਵਿੱਚ ਹੀ ਸਮਾ ਜਾਇਆ ਕਰਦੇ ਹਨ। ਉਹਨਾਂ ਦਾ ਆਪਣਾ ਆਪਾ ਤਾਂ ਖਤਮ ਹੀ ਹੋ ਜਾਂਦਾ ਹੈ, ਉਹਨਾਂ ਵਿੱਚ ਮੈਂ ਨਹੀਂ ਰਹਿੰਦੀ। ਐਸੇ ਸਿੱਖ ਆਪਣੇ ਤਨ ਨੂੰ ਧਰਤੀ ਵਰਗਾ ਅਤੇ ਧਰਮਸ਼ਾਲ ਭਾਵ ਧਰਮ ਦੀ ਜਗ੍ਹਾ ਬਣਾ ਦਿੰਦਾ ਹੈ, ਭਾਵ ਸੇਵਾ ਕਰਦਾ ਹੈ, ਕੀਰਤਨ ਕਰਦਾ ਹੈ, ਬਾਣੀ ਆਪ ਪੜ੍ਹਦਾ ਹੈ ਅਤੇ ਦੂਜਿਆਂ ਨੂੰ ਪੜ੍ਹਾਉਂਦਾ ਹੈ, ਦੂਜਿਆਂ ਦੇ ਕੰਮ ਆਉਂਦਾ ਹੈ, ਆਪਣੇ ਮਨ ਨੂੰ ਗੁਰੂ ਦੇ ਚਰਨਾਂ ਵਿੱਚ ਵਿਛਾ ਦਿੰਦਾ ਹੈ। ਐਸੇ ਸਿੱਖ ਨੂੰ ਕਿੰਨਾ ਹੀ ਮਾੜਾ ਕਹੀ ਜਾਓ, ਕਿੰਨਾ ਹੀ ਦੁੱਖ ਆ ਜਾਵੇ ਜਾਂ ਫਿਰ ਸੁੱਖ ਵੀ ਆ ਜਾਵੇ, ਕਿੰਨਾ ਹੀ ਮਾਣ ਮਿਲ ਜਾਵੇ ਜਾਂ ਅਪਮਾਨ ਹੋ ਜਾਵੇ, ਕਿੰਨੀਆਂ ਹੀ ਔਖਿਆਈਆਂ ਆ ਜਾਣ, ਜਿਵੇਂ ਗੁਰੂ ਦਾ ਸ਼ਬਦ ਲਿਤਾੜ ਕੇ ਰਹਿ ਕੇ ਕਮਾਉਂਦਾ ਹੈ, ਪਾਏ ਭਗਤ ਨਿਵਾਨ ਹੋਏ ਗੁਰਮਤਿ ਠਹਿਰਾਵੈ। ਕਿਉਂਕਿ ਜਿੰਨੀ ਚੀਜ਼ ਕੀਮਤੀ ਹੋਵੇ ਨੀਵੀਂ ਥਾਵਾਂ ਤੇ ਰਹਿੰਦੀ ਹੈ, ਉੱਚੀਆਂ ਥਾਵਾਂ ਤੇ ਨਹੀਂ ਰਹਿੰਦੀ। ਜਿਵੇਂ ਟਿੱਬੇ ਤੇ ਮੀਂਹ ਪਵੇ ਰੁੜ ਕੇ ਥੱਲੇ ਆ ਜਾਂਦਾ ਹੈ, ਸਮਾਉਂਦਾ ਕਿੱਥੇ ਹੈ ਜਿੱਥੇ ਨੀਵਾਂ ਥਾਂ ਹੈ। ਇਸੇ ਤਰ੍ਹਾਂ ਨੀਵੇਂ ਹੋ ਕੇ ਹੀ ਗੁਰਮਤਿ ਅੰਦਰ ਠਹਿਰਦੀ ਹੈ। ਫਿਰ ਉਹ ਸਿੱਖ ਜੋ ਬੋਲਦਾ ਹੈ ਅੰਮ੍ਰਿਤ ਬੋਲਦਾ ਹੈ। ਫਿਰ ਉਸ ਦੇ ਮੁਖ ਵਿੱਚੋਂ ਪਿਆਰ ਦੀਆਂ, ਬੰਦਗੀ ਦੀਆਂ, ਨਾਮ ਦੀਆਂ ਧਾਰਾਂ ਚੱਲਦੀਆਂ ਹਨ, ਜਿਵੇਂ ਮੋਹਲੇਧਾਰ ਮੀਂਹ ਵਰਸਦਾ ਹੋਵੇ। ਇਸ ਲਈ ਸਿੱਖੀ ਨੂੰ ਕਮਾਉਣਾ ਸ਼ੁਰੂ ਕਰੋ। ਬੋਲਣ ਵਾਲਿਆਂ ਨੂੰ ਬੋਲਦਿਆਂ ਹੋਇਆਂ ਬੜੀ ਦੇਰ ਹੋ ਗਈ, ਸੁਣਨ ਵਾਲਿਆਂ ਨੂੰ ਸੁਣਦਿਆਂ ਹੋਇਆਂ ਹੋ ਗਈ। ਕੁਝ ਅਸੀਂ ਮੰਨਿਆ, ਕੁਝ ਨਹੀਂ ਮੰਨਿਆ। ਪਹਿਲੇ ਪੂਰੀ ਤਰ੍ਹਾਂ ਨਾਲ ਮੰਨੋ, ਫਿਰ ਮੰਨ ਕੇ ਇਸ ਦੀ ਕਮਾਈ ਕਰੋ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੈ ਭਲਕੈ ਪਰਬਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।